ਦਿਨ ਰਾਤ ਲਗਾਤਾਰ ਚਲਾਓ AC, ਫਿਰ ਵੀ ਬੇਹੱਦ ਘੱਟ ਆਏਗਾ ਬਿੱਲ, ਬਸ ਵਰਤੋ ਇਹ ਤਰੀਕਾ। ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ, ਸੁਆਣੀਆਂ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ ਤੇ ਸਰਕਾਰੀ ਸਕੀਮਾਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ, ਸਕਿਪ ਕਰੀ ਵੀਡੀਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ AC ਚਲਾਉਣ ਨਾਲ ਵੀ ਬਿਜਲੀ ਦਾ ਬਿੱਲ ਘੱਟ ਆ ਸਕਦਾ ਹੈ। ਕੀ ਉਹ ਤਕਨੀਕ ਹੈ? ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ, ਵੀਡੀਓ ਅੰਤ ਤੱਕ ਜ਼ਰੂਰ ਦੇਖਦੇ ਰਹਿਣਾ। ਗਰਮੀ ਦਾ ਸੀਜ਼ਨ ਆਉਂਦੇ ਹੀ AC ਦੀ ਡਿਮਾਂਡ ਤੇਜ਼ੀ ਨਾਲ ਵੱਧ ਜਾਂਦੀ ਹੈ। ਅੱਜ ਕੱਲ੍ਹ ਲਗਭਗ ਹਰ ਘਰ 'ਚ air conditioner ਮਿਲਦਾ ਹੈ ਅਤੇ ਜਿਨ੍ਹਾਂ ਕੋਲ ਨਹੀਂ ਉਹ ਵੀ ਖਰੀਦਣ ਦੀ ਸੋਚ ਰਹੇ ਨੇ। ਜੇਕਰ ਤੇਜ਼ ਗਰਮੀ 'ਚ ਠੰਡਕ ਪਾਉਣ ਦਾ ਸਭ ਤੋਂ ਆਸਾਨ ਤਰੀਕਾ ਤੇ ਪ੍ਰਭਾਵਸ਼ਾਲੀ ਢੰਗ ਅਪਣਾਉਣਾ ਹੈ ਤਾਂ ਉਹ AC ਹੀ ਹੈ। ਪਰ ਬਹੁਤ ਲੋਕ ਇਸ ਕਰਕੇ ਝਿਜਕਦੇ ਨੇ ਕਿਉਂਕਿ AC ਚਲਾਉਣ ਨਾਲ ਬਿਜਲੀ ਦਾ ਬਿੱਲ ਕਾਫੀ ਵੱਧ ਜਾਂਦਾ ਹੈ। ਇਹ ਕੁਝ ਸੌਖੇ ਤੇ ਆਸਾਨ tips ਨੇ ਜਿਨ੍ਹਾਂ ਨਾਲ ਤੁਸੀਂ ਦਿਨ ਰਾਤ AC ਚਲਾ ਕੇ ਵੀ ਬਿੱਲ ਘਟਾ ਸਕਦੇ ਹੋ। ਸ਼ੁਰੂ ਕਰਦੇ ਹਾਂ, ਅੰਤ ਤੱਕ ਦੇਖਦੇ ਰਹੋ। ਰੈਗੂਲਰ ਸਰਵਿਸਿੰਗ ਤੇ ਫਿਲਟਰ ਕਲੀਨਿੰਗ। ਜੇਕਰ AC ਦੇ ਫਿਲਟਰ 'ਚ ਧੂੜ ਜੰਮ ਜਾਂਦੀ ਹੈ ਤਾਂ ਕੂਲਿੰਗ ਘਟਦੀ ਹੈ ਅਤੇ AC ਨੂੰ ਵੱਧ ਮਿਹਨਤ ਕਰਨੀ ਪੈਂਦੀ ਹੈ, ਜਿਸ ਨਾਲ ਬਿਜਲੀ ਦਾ ਖਰਚ ਹੈ ਜਿਹੜਾ ਉਹ ਵੱਧ ਜਾਂਦਾ ਹੈ। ਹਰ 10-15 ਦਿਨਾਂ 'ਚ ਫਿਲਟਰ ਨੂੰ ਸਾਫ਼ ਕਰੋ। ਸਾਲ 'ਚ ਘੱਟੋ ਘੱਟ 2 ਵਾਰ ਪ੍ਰੋਫੈਸ਼ਨਲ ਸਰਵਿਸਿੰਗ ਜ਼ਰੂਰ ਕਰਵਾਓ। 24 ਤੋਂ 26 ਡਿਗਰੀ ਤੇ ਚਲਾਓ AC। AC ਨੂੰ 18 ਤੋਂ 20 ਡਿਗਰੀ ਤੇ ਚਲਾਉਣਾ ਬਿਜਲੀ ਦੀ ਖਪਤ ਵਧਾਉਣਾ ਹੈ। 24 ਤੋਂ 26 ਡਿਗਰੀ ਸਭ ਤੋਂ ਬਿਹਤਰ ਹੈ। ਇਸ ਨਾਲ ਬਿਜਲੀ ਵੀ ਘੱਟ ਲੱਗਦੀ ਹੈ ਤੇ ਕੂਲਿੰਗ ਵੀ ਆਰਾਮਦਾਇਕ ਰਹਿੰਦੀ ਹੈ। AC ਦੇ ਨਾਲ ਸੀਲਿੰਗ ਫੈਨ ਚਲਾਉਣ ਨਾਲ ਕੂਲਿੰਗ ਜਲਦੀ ਫੈਲਦੀ ਹੈ। ਕਮਰੇ ਦੀ ਸੀਲਿੰਗ ਅਤੇ ਪਰਦੇ। ਖਿੜਕੀਆਂ 'ਚੋਂ ਆਉਂਦੀ ਧੁੱਪ ਜਾਂ ਦਰਵਾਜ਼ਿਆਂ ਦੇ ਗੈਪ ਕਾਰਨ AC ਨੂੰ ਵੱਧ ਮਿਹਨਤ ਕਰਨੀ ਪੈਂਦੀ ਹੈ। ਮੋਟੇ ਪਰਦੇ ਲਗਾਓ ਅਤੇ ਗੈਪ ਸੀਲ ਕਰੋ। ਰਾਤ ਨੂੰ ਸਲੀਪ ਮੋਡ ਦਾ ਕਰੋ ਇਸਤੇਮਾਲ। ਰਾਤ ਨੂੰ ਸਲੀਪ ਮੋਡ ਔਨ ਕਰਨ ਨਾਲ AC ਹੌਲੀ-ਹੌਲੀ ਕੂਲਿੰਗ ਘਟਾਉਂਦਾ ਹੈ, ਜਿਸ ਨਾਲ ਬਿਜਲੀ ਬਚਦੀ ਹੈ ਤੇ ਨੀਂਦ ਵੀ ਵਧੀਆ ਆਉਂਦੀ ਹੈ। ਇਹ ਸਾਰੀਆਂ ਜਾਣਕਾਰੀਆਂ ਵੱਖ-ਵੱਖ ਇਲੈਕਟ੍ਰੀਸ਼ੀਅਨ ਮਾਹਿਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਵੀਡੀਓ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।